ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਹਰੇ ਮਟਰਾਂ ਦੀ ਵੀਡੀਓ। ਤੇ ਜਿਵੇਂ ਕਿ ਗਰਮੀ ਦੇ ਵਿੱਚ ਜਾ ਕੇ ਹਰੇ ਮਟਰ ਬਹੁਤ ਜ਼ਿਆਦਾ ਮਹਿੰਗੇ ਹੋ ਜਾਂਦੇ ਆ ਜੀ, ਤੇ ਹੁਣ ਸਰਦੀ ਦਾ ਐਂਡ ਆ ਰਿਹਾ ਜੀ, ਤੇ ਸਰਦੀ ਦੇ ਹੁਣ ਐਂਡ ਤੇ ਇਹ ਤੇ ਬਹੁਤ ਜ਼ਿਆਦਾ ਸਸਤੇ ਹੋ ਜਾਂਦੇ ਮਟਰ, ਤੇ ਵੀਹ ਰੁਪਏ ਕਿਲੋ ਹੋ ਜਾਂਦੇ ਜੀ ਇਹ ਮਟਰ। ਤੇ ਗਰਮੀ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਆ ਇਹ ਹਰੇ ਮਟਰ। ਤੇ ਜਦੋਂ ਆਪਾਂ ਇਹ ਸਬਜ਼ੀ ਬਣਾਉਣੀ ਹੁੰਦੀ ਹੈ ਤਾਂ ਆਪਾਂ ਨੂੰ ਲੈ ਕੇ ਆਉਣੇ ਪੈਂਦੇ ਆ ਜੀ ਹਰੇ ਮਟਰ ਬਾਜ਼ਾਰੋਂ, ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਗਰਮੀ ਦੇ ਵਿੱਚ। ਤੇ ਇਹਨਾਂ ਨੂੰ ਆਪਾਂ ਸਾਲ ਭਰ ਦੇ ਲਈ ਆਪਾਂ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਘਰ ਦੇ ਵਿੱਚ, ਤੇ ਤਾਂ ਕਿ ਜਿਹੜਾ ਆਪਾਂ ਨੂੰ ਬਾਜ਼ਾਰੋਂ ਇੰਨੇ ਮਹਿੰਗੇ ਮਟਰ ਨਾ ਖਰੀਦਣੇ ਪੈਣ ਗਰਮੀ ਦੇ ਵਿੱਚ। ਤੇ ਇਸ ਕਰਕੇ ਜੀ ਹੁਣ ਆਪਾਂ ਤੁਹਾਨੂੰ ਇਹ ਵੀਡੀਓ 'ਚ ਦੱਸਾਂਗੇ ਕਿਵੇਂ ਇਹਨਾਂ ਨੂੰ ਆਪਾਂ ਸਾਲ ਭਰ ਦੇ ਲਈ ਰੱਖ ਸਕਦੇ ਹਾਂਗੇ ਸਟੋਰ ਕਰਕੇ, ਬਿਲਕੁਲ ਇਹ ਹਰੇ ਭਰੇ ਰਹਿਣਗੇ ਤੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਜੀ। ਤੇ ਆਪਾਂ ਇਹਨਾਂ ਨੂੰ ਬਹੁਤ ਵਧੀਆ ਤਰੀਕਾ ਤੁਹਾਨੂੰ ਦੱਸਾਂਗੇ ਇਹਨਾਂ ਨੂੰ ਸਾਲ ਭਰ ਦੇ ਲਈ ਸਟੋਰ ਕਰਕੇ ਰੱਖਣ ਦਾ। ਤੇ ਇਹ ਆਪਾਂ ਨੇ ਦੋ ਕਿਲੋ ਮਟਰ ਲੈਤੇ ਆ ਜੀ, ਤਾਜ਼ੇ ਹਰੇ ਮਟਰ। ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਪਲੀਜ਼। ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਮਟਰਾਂ ਨੂੰ ਜੀ ਕੱਢ ਲਾਂਗੇ ਇੱਕ ਵਾਰ। ਤੇ ਕੱਢੋ ਜੀ, ਇਹ ਆਪਾਂ ਨੇ ਸਾਰੇ ਮਟਰ ਕੱਢ ਲਏ ਹੁਣ। ਤੇ ਇਹਨਾਂ ਦੇ ਵਿੱਚ ਇਹ ਦੇਖ ਲੈਣਾ ਇੱਕ ਵਾਰ ਕੱਢ ਕੇ, ਜਦੋਂ ਮਟਰ ਆਪਾਂ ਕੱਢਦੇ ਆਂ ਵੀ ਕੋਈ ਖਰਾਬ ਦਾਣਾ ਤਾਂ ਨਹੀਂ ਹੈਗਾ। ਖਰਾਬ ਦਾਣਾ ਨਹੀਂ ਆਪਾਂ ਨੇ ਇਹਦੇ ਵਿੱਚ ਰੱਖਣਾ ਹੈਗਾ, ਕਿਉਂਕਿ ਉਹ ਦੂਜੇ ਦਾਣਿਆਂ ਨੂੰ ਵੀ ਖਰਾਬ ਕਰ ਦੂਗਾ ਫਿਰ, ਜੇ ਇੱਕ ਵੀ ਦਾਣਾ ਖਰਾਬ ਹੋਇਆ ਇਹਨਾਂ ਦੇ ਵਿੱਚ। ਤੇ ਇਸ ਕਰਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਦੇਖ ਲੈਣਾ ਇੱਕ ਵਾਰ, ਤੇ ਆਪਾਂ ਸਾਫ਼-ਸਾਫ਼ ਦਾਣੇ ਲੈਣੇ ਆ ਇਹ ਸਾਰੇ। ਤੇ ਇਸ ਤਰੀਕੇ ਨਾਲ ਆਪਾਂ ਪਾਣੀ ਗਰਮ ਰੱਖ ਲੈਣਾ ਜੀ ਇੱਕ ਬਰਤਨ ਦੇ ਵਿੱਚ। ਇੱਧਰ ਇਹ ਆਪਣਾ ਪਾਣੀ ਗਰਮ ਹੋ ਗਿਆ ਜੀ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ, ਇੱਕ ਚਮਚਾ ਆਪਾਂ ਨੇ ਆਹ ਛੋਟਾ ਛੋਟਾ ਚਮਚ ਲੈ ਲੈਣਾ, ਇਹ ਵੱਡਾ ਗਾ ਤੇ ਇਹ ਅੱਧਾ ਪਾ ਰਹੀ ਹਾਂ ਮੈਂ, ਤੇ ਤੁਸੀਂ ਇੱਕ ਚਮਚ ਪਾ ਲੈਣਾ ਜੀ ਇਹਦੇ ਵਿੱਚ ਪਾਣੀ ਦੇ ਖੰਡ ਦਾ। ਇਹ ਆਪਾਂ ਨੇ ਖੰਡ ਪਾ ਲਈ ਜੀ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜੇ ਵੀ ਸਾਰੇ ਮਟਰ ਕੱਢੇ ਸੀਗੇ ਉਹ ਇਹਦੇ ਵਿੱਚ ਪਾ ਦਾਂਗੇ। ਇਹ ਆਪਾਂ ਨੇ ਸਾਰੇ ਮਟਰ ਪਾਤੇ ਜੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਉਬਾਲਾ ਦਵਾਵਾਂਗੇ, ਜਿੰਨਾ ਚਿਰ ਮਟਰ ਉੱਪਰ ਨਾ ਆਉਣ ਓਨਾ ਚਿਰ ਆਪਾਂ ਇਹਨਾਂ ਨੂੰ ਉਬਾਲ ਲਾਂਗੇ। ਇਹ ਦੇਖੋ ਜੀ, ਹੁਣ ਸਾਰੇ ਮਟਰ ਉਬਲ ਕੇ ਉੱਪਰ ਆ ਗਏ ਤੇ ਇਹ ਇਹਨਾਂ ਦੀ ਨਿਸ਼ਾਨੀ ਹੈਗੀ। ਤੇ ਬਸ ਇਦੂੰ ਜ਼ਿਆਦਾ ਨਹੀਂ ਪਕਾਉਣੇ, ਜਦੋਂ ਮਟਰ ਸਾਰੇ ਉਬਲ ਕੇ ਉੱਪਰ ਆ ਜਾਣ ਤਾਂ ਉਦੋਂ ਗੈਸ ਆਪਾਂ ਨੇ ਬੰਦ ਕਰ ਦੇਣਾ। ਤੇ ਫਿਰ ਇੱਕ ਇਦਾਂ ਦੀ ਝਾਰਨੀ ਲੈ ਲੈਣੀ ਆ, ਤੇ ਨਾਲ ਦੀ ਨਾਲ ਆਪਾਂ ਨਾ ਬਰਫ਼ ਵਾਲਾ ਪਾਣੀ ਪਾ ਕੇ ਰੱਖਣਾ ਪਹਿਲਾਂ ਇੱਕ ਬਰਤਨ ਦੇ ਵਿੱਚ। ਤੇ ਇਹਨਾਂ ਨੂੰ ਆਪਾਂ ਮਟਰਾਂ ਨੂੰ ਕੱਢ ਕੱਢ ਨਾਲ ਦੀ ਨਾਲ ਹੀ ਇਹਦੇ ਵਿੱਚ ਪਾ ਦੇਣਾ ਜੀ।
ਹੁਣ ਆਪਾਂ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਇਸੇ ਪਾਣੀ ਦੇ ਵਿੱਚ ਹੀ ਰੱਖਾਂਗੇ। ਲੋ ਜੀ, ਹੁਣ ਦੋ ਤੋਂ ਤਿੰਨ ਮਿੰਟ ਹੋ ਗਏ ਤੇ ਹੁਣ ਆਪਾਂ ਮਟਰ ਕੱਢ ਲਾਂਗੇ। ਇਸ ਝਾਰ ਦੇ ਨਾਲ ਹੀ ਆਪਾਂ ਕਰ ਲਾਂਗੇ, ਇਹਨਾਂ ਨੂੰ ਕੱਢ ਲਾਂਗੇ ਬਾਹਰ। ਤੇ ਇਹਨਾਂ ਦਾ ਆਪਾਂ ਪਾਣੀ ਚੰਗੀ ਤਰ੍ਹਾਂ ਨਿਚੋੜ ਦੇਣਾਗਾ। ਪਾਣੀ ਇਹਨਾਂ ਦਾ ਆਪਾਂ ਨੇ ਚੰਗੀ ਤਰ੍ਹਾਂ ਛਾਣ ਦੇਣਾ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਕੱਪੜੇ ਦੇ ਉੱਪਰ ਰੱਖ ਲਾਂਗੇ ਇਸ ਤਰੀਕੇ ਨਾਲ। ਸਾਰੇ ਮਟਰ ਆਪਾਂ ਇਸੇ ਤਰੀਕੇ ਨਾਲ ਕੱਢ ਲੈਣੇ ਹੈਗੇ। ਤੇ ਇਹ ਵੇਖੋ, ਇਹਨਾਂ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਇਆ ਜੀ, ਹਰੇ ਦੇ ਹਰੇ ਪਏ ਆ ਇਹ। ਤੇ ਇਹ ਇਹਨਾਂ ਦਾ ਕਲਰ ਤਾਂ ਹੀ ਨਹੀਂ ਚੇਂਜ ਹੋਇਆ, ਪਹਿਲਾਂ ਆਪਾਂ ਚੀਨੀ ਪਾਈ ਸੀਗੀ, ਖੰਡ ਪਾਣੀ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਉਬਾਲਿਆ, ਤੇ ਦੂਜਾ ਆਪਾਂ ਇਹ ਬਰਫ਼ ਵਾਲੇ ਪਾਣੀ 'ਚ ਪਾਤੇ ਸੀ, ਇਸ ਕਰਕੇ ਇਹ ਹਰੇ ਹਰੇ ਪਏ ਆ। ਇਸ ਤਰੀਕੇ ਨਾਲ ਜੀ ਇਹਨਾਂ ਨੂੰ ਆਪਾਂ ਹਲਕੇ ਹਲਕੇ ਪੂੰਝ ਲਏ ਸੀਗੇ ਇੱਕ ਵਾਰ, ਤੇ ਜ਼ਿਆਦਾ ਨਹੀਂ ਇਹਨਾਂ ਨੂੰ ਰਗੜ ਕੇ ਪੂੰਝਣਾ ਹੈਗਾ, ਇਸ ਤਰੀਕੇ ਨਾਲ ਹਲਕੇ ਹਲਕੇ ਪੂੰਝਣੇ ਹੈਗੇ ਹੈਗੇ। ਤੇ ਇਹ ਆਪਾਂ ਨੇ ਪੂੰਝ ਕੇ ਜੀ ਚੰਗੀ ਤਰ੍ਹਾਂ, ਤੇ ਇਹ ਆਪਾਂ ਕੱਪੜੇ ਤੇ ਖਿਲਾਰ ਲਏ ਇਸ ਤਰੀਕੇ ਨਾਲ ਸਾਰੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਤੋਂ ਡੇਢ ਘੰਟੇ ਦੀ ਹਵਾ ਲਵਾਵਾਂਗੇ, ਪੱਖੇ ਦੇ ਥੱਲੇ ਰੱਖ ਦਾਂਗੇ ਆਪਾਂ। ਲਓ ਜੀ, ਹੁਣ ਆਪਣੇ ਮਟਰ ਵਧੀਆ ਸੁੱਕ ਗਏ ਸਾਰੇ। ਤੇ ਹੁਣ ਆਪਾਂ ਇਹਨਾਂ ਨੂੰ ਭਰ ਦਾਂਗੇ ਜੀ। ਚਾਹੇ ਤਾਂ ਇਦਾਂ ਦੀ ਬੋਤਲ ਲੈ ਲਓ ਕੋਈ ਛੋਟੀ, ਤੇ ਜਾਂ ਇਦਾਂ ਦੀਆਂ ਬੋਤਲਾਂ ਇਸ ਤਰੀਕੇ ਦੇ ਆਉਂਦੇ ਜੀ, ਵੱਡੇ ਪੈਕਟ ਆਉਂਦੇ ਇਸ ਤਰੀਕੇ ਦੇ, ਪਾਈਆ ਪਾਈਆ ਦੇ ਵੀ ਆਉਂਦੇ ਹੈਗੇ। ਤੇ ਇਹ ਜਿਹੜੀ ਹੈ ਜਿਪ ਲੌਕ ਵਾਲੇ ਹੁੰਦੇ ਹੈਗੇ, ਤੇ ਇਹਦੇ ਵਿੱਚ ਵੀ ਤੁਸੀਂ ਪਾ ਸਕਦੇ ਆ। ਲਓ ਜੀ, ਇਸ ਤਰੀਕੇ ਨਾਲ ਆਪਾਂ ਭਰ ਲੈਣਾ ਇਹਨਾਂ ਨੂੰ ਬੋਤਲਾਂ ਦੇ ਵਿੱਚ। ਤੇ ਇਹ ਆਪਾਂ ਨੇ ਪੈਕਟ ਲੈ ਲਿਆ ਤੇ ਇਹਦੇ ਵਿੱਚ ਵੀ ਪਾਤੇ। ਤੇ ਇਹ ਚ ਆਪਾਂ ਨੇ ਜ਼ਿਆਦਾ ਨਹੀਂ ਪਾਉਣੇ ਹੈਗੇ, ਥੋੜਾ ਜਿਹਾ ਊਣਾ ਜਿਹਾ ਹੀ ਰੱਖਣਾਗਾ, ਥੋੜੇ ਜਿਹੇ ਘੱਟ ਪਾਉਣੇ ਮਤਲਬ। ਤੇ ਉੱਪਰ ਤੱਕ ਨਹੀਂ ਜ਼ਿਆਦਾ ਭਰਨਾ ਹੈਗਾ ਇਹ ਪੋਲੀਥੀਨ ਜਿਹੜਾ ਆਪਾਂ ਨੇ ਲੈਤਾ ਲਿਫਾਫਾ ਜਿੱਪ ਵਾਲਾ, ਜਿੱਪ ਲੌਕ ਵਾਲਾ, ਤੇ ਇਹ ਚ ਆਪਾਂ ਨੇ ਜ਼ਿਆਦਾ ਨਹੀਂ ਪਾਉਣੇ ਹੈਗੇ। ਤੇ ਹੁਣ ਆਪਾਂ ਇਹਨਾਂ ਨੂੰ ਭਰ ਲਿਆ ਜੀ, ਤੇ ਹੁਣ ਆਪਾਂ ਰੱਖਾਂਗੇ ਇਹਨਾਂ ਨੂੰ ਫਰੀਜ਼ਰ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਨੇ ਫਰਿੱਜ ਦੇ ਵਿੱਚ ਇਹਨਾਂ ਨੂੰ ਉੱਪਰ ਰੱਖਤਾ ਜੀ, ਬਰਫ਼ ਵਾਲੇ ਦੇ ਖਾਨੇ ਦੇ ਵਿੱਚ। ਤੇ ਹੁਣ ਆਪਾਂ ਉਨੇ ਕੁ ਇਹ ਕੱਢਣੇ ਹੁੰਦੇ ਜਿੰਨੇ ਕੁ ਆਪਾਂ ਨੇ ਸਬਜ਼ੀ ਦੇ ਵਿੱਚ ਪਾਉਣੇ ਹੈਗੇ। ਤੇ ਜ਼ਿਆਦਾ ਟਾਈਮ ਇਹਨਾਂ ਨੂੰ ਆਪਾਂ ਨੇ ਖੋਲ੍ਹ ਕੇ ਨਹੀਂ ਰੱਖਣਾ ਗਾ ਬੋਤਲ ਨੂੰ ਜਾਂ ਪੋਲੀਥੀਨ 'ਚ ਜਿਹੜੇ 'ਚ ਆਪਾਂ ਨੇ ਪਾਏ ਆ। ਬਸ ਜਿੰਨੇ ਕੁ ਆਪਾਂ ਨੇ ਕੱਢਣੇ ਹੈਗੇ ਉਨੇ ਕੁ ਫਟਾਫਟ ਕੱਢ ਕੇ ਤੇ ਵਾਪਸੀ ਬੰਦ ਕਰ ਦੇਣੇ ਆ। ਤੇ ਇਹ ਵੇਖੋ ਜੀ, ਇਹ ਮੈਂ ਥੋੜੇ ਦਿਨ ਹੋ ਗਏ ਪਹਿਲਾਂ ਇਹ ਕੱਢ ਕੇ ਰੱਖੇ ਸੀ। ਇਹ ਮੈਂ ਸਿੰਪਲ ਲਿਫਾਫੇ ਦੇ ਵਿੱਚ ਹੀ ਕੱਢ ਕੇ ਰੱਖ ਲਏ ਸੀਗੇ ਤੇ ਬਹੁਤ ਵਧੀਆ ਪਏ ਆ ਇਹ ਮਟਰ। ਇਹ ਪਹਿਲਾਂ ਦੇ ਕੱਢੇ ਹੋਏ ਆ, ਇਹ ਮੈਂ ਉਬਾਲੇ ਨਹੀਂ ਸੀਗੇ, ਇਹ ਇਹ ਸਿੰਪਲ ਹੀ ਕੱਢ ਕੇ ਹੀ ਰੱਖ ਲਏ ਸੀ, ਕਿਉਂਕਿ ਜੇ ਆਪਾਂ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਵਰਤਣੇ ਹੋਣ ਤਾਂ ਆਪਾਂ ਇਸ ਤਰੀਕੇ ਨਾਲ ਕੱਢ ਕੇ ਸਿੰਪਲ ਲਿਫਾਫੇ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੇ ਤੇ ਉਮੀਦ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਧੰਨਵਾਦ ਜੀ।